ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਘਰੇ ਸੀਗੇ ਤੇ ਆਪਣਾ ਅੱਜ ਖਾਣ ਨੂੰ ਕੋਈ ਜੀ ਕਰ ਰਿਹਾ ਸੀਗਾ ਤੇ ਕਿਰਨਾਂ ਨੂੰ ਕਿਹਾ ਆਪਾਂ ਅੱਜ, ਪਿਛਲੀ ਵਾਰੀ ਕਰਾਰਾ ਬਣਾਇਆ ਸੀ, ਇਸ ਵਾਰ ਮਿੱਠਾ। ਤੇ ਅੱਜ ਆਪਾਂ ਬਣਾ ਹਾਂ, ਰਸਗੁੱਲੇ।
ਅੱਜ ਅਸੀਂ ਬਣਾਏ ਰਸਗੁੱਲੇ।
ਅੱਜ ਦਾ ਵਲੌਗ ਦੇ ਵਿੱਚ ਤੁਹਾਨੂੰ ਰਸਗੁੱਲੇ ਟੇਸਟ ਕਰਾਵਾਂਗੇ, ਬਹੁਤ ਵਧੀਆ। ਤੇ ਸਾਡੀ ਆਡੀਅੰਸ ਵਾਸਤੇ ਵੀ ਆਪਾਂ ਇੱਕ ਵਾਰ ਤਿਆਰ ਕਰਾਂਗੇ। ਆਪਾਂ ਟਰਾਈ ਕਰਕੇ ਦੇਖਦੇ ਹਾਂ ਅੱਜ ਕਿੱਦਾਂ ਬਣਦੇ ਨੇ। ਤੇ ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ। ਆਪਣਾ ਬਲੌਗ ਨਾਲ ਜੁੜੇ ਰਹੋ ਜੀ, ਦੇਖਿਓ ਕਿਵੇਂ ਕਿਵੇਂ ਆਪਾਂ ਬਲੌਗ ਤਿਆਰ ਕਰਦੇ ਹਾਂ। ਬਹੁਤ ਬਹੁਤ ਘੈਂਟ ਲੱਗੂਗਾ ਜੀ। ਸਤਿ ਸ੍ਰੀ ਅਕਾਲ। ਹਾਂਜੀ ਦੋਸਤੋ, ਸਵਾਗਤ ਆ ਤੁਹਾਡਾ ਨਵੇਂ ਬਲੌਗ ਦੇ ਵਿੱਚ। ਅੱਜ ਬਣਾ ਰਹੇ ਹਾਂ ਜੀ ਆਪਾਂ, ਕਿਰਨਾ?
ਆਪਾਂ ਬਣਾ ਰਹੇ ਅੱਜ ਰਸਗੁੱਲੇ।
ਅੱਛਾ, ਰਸਗੁੱਲਿਆਂ ਦੀ ਰੈਸਪੀ। ਤੇ ਤੁਹਾਨੂੰ ਪੂਰਾ ਦਿਖਾਵਾਂਗੇ ਆਪਾਂ।
ਹਾਂਜੀ। ਤੇ ਆਪਾਂ ਨੇ ਹੁਣ
ਸਭ ਤੋਂ ਪਹਿਲਾਂ ਆਪਾਂ ਨੇ ਕਰਿਆ ਜੀ ਗੈਸ ਸਟਾਰਟ। ਗੈਸ ਆਪਾਂ ਨੇ ਸਟਾਰਟ ਕਰ ਲਿਆ ਤੇ ਉਸ ਤੋਂ ਬਾਅਦ 1.5 ਕੱਪ ਦੁੱਧ ਦਾ ਪਾਤਾ ਜੀ ਇਹ 'ਚ, ਦੇਖੋ। ਤੇ ਆਪਾਂ ਇਹਨੂੰ ਗਰਮ ਹੋਣ ਵਾਸਤੇ ਰੱਖ ਲਾਂਗੇ। ਕਿਰਨਾ, ਉਸ ਤੋਂ ਬਾਅਦ ਕੀ ਪਾਵਾਂਗੇ ਆਪਾਂ?
ਆਪਾਂ ਇਹ 'ਚ ਪਾਵਾਂਗੇ ਹੁਣ ਸੂਜੀ। ਦੇਖੋ ਜੀ, ਆਪਾਂ ਪਾ ਰਹੇ ਹਾਂ ਅੱਜ ਸੂਜੀ।
ਤੇ ਇੱਕ ਆਪਾਂ ਨੇ ਕੌਲੀ ਪਾਈ ਇਹ 'ਚ ਸੂਜੀ ਦੀ। ਤੇ ਉਸ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਆਪਾਂ ਹਿਲਾਵਾਂਗੇ, ਪੂਰੀ ਚੰਗੀ ਤਰ੍ਹਾਂ ਹਿਲਾਵਾਂਗੇ, ਮਤਲਬ ਜਿਵੇਂ ਕਿ ਇਹਦਾ ਵਧੀਆ ਘੋਲ ਬਣ ਜਾਵੇ। ਚੰਗੀ ਤਰ੍ਹਾਂ ਇਹਨੂੰ ਹਿਲਾਈ ਜਾਣਾ, ਮਤਲਬ ਇਹਦੀਆਂ ਗੰਢਾਂ ਨਾ ਬਣਨ। ਪੂਰਾ ਗਾੜਾ ਹੋ ਗਿਆ ਨਾ ਜਦੋਂ, ਤੇ ਤੁਹਾਨੂੰ ਦਿਖਾਵਾਂਗੇ, ਬਹੁਤ ਹੀ ਘੈਂਟ ਚੀਜ਼ ਬਣੂਗੀ। ਹਾਂਜੀ, ਤੇ
ਆਪਾਂ ਪਾਵਾਂਗੇ ਚ ਘਿਓ ਜੀ।
ਅੱਛਾ, ਥੋੜ੍ਹਾ ਜਿਹਾ ਇਹ ਫੁੱਲਣ ਵਾਸਤੇ ਕਹਿੰਦੇ ਵੀ 1.5 ਚਮਚਾ ਆਪਾਂ ਘਿਓ ਦਾ ਪਾ ਦਾਂਗੇ ਇਹ 'ਚ। ਤੇ ਸੂਜੀ ਚੰਗੀ ਤਰ੍ਹਾਂ ਇਹ ਮਤਲਬ ਗਾੜਾ ਹੋ ਗਿਆ ਤੇ ਆਪਾਂ ਇਹਨੂੰ ਹਿਲਾਵਾਂਗੇ।
ਤੇ ਇੱਕ ਪਾਵਾਂਗੇ ਚਮਚਾ ਚ ਖੰਡ ਦਾ ਜੀ।
ਉਸ ਤੋਂ ਬਾਅਦ ਇੱਕ ਚਮਚਾ ਖੰਡ ਦਾ, ਥੋੜ੍ਹਾ ਜਿਹਾ ਟੇਸਟ ਇਹਦਾ ਚੇਂਜ ਹੋ ਜਾਊਗਾ।
ਤੇ ਥੋੜ੍ਹੀ ਜਿਹੀ ਪਾਵਾਂਗੇ ਆਪਾਂ ਇਹ 'ਚ ਲਾਚੀਆਂ।
ਇਲਾਚੀ ਪਾਊਡਰ, ਇਹ ਵੀ ਬਹੁਤ ਜ਼ਰੂਰੀ ਹੈ, ਥੋੜ੍ਹਾ ਜਿਹਾ ਸਵਾਦਿਸ਼ਟ ਮਤਲਬ ਸਮੈਲ ਵਾਸਤੇ, ਜਿਹਦੇ ਵਿੱਚੋਂ ਵਾਸ਼ਨਾ ਬਹੁਤ ਘੈਂਟ ਆਊਗੀ ਜੀ। ਇਹਨੂੰ ਚੰਗੀ ਤਰ੍ਹਾਂ ਆਪਾਂ ਹਿਲਾ ਲਾਂਗੇ ਪੂਰੀ ਚੰਗੀ ਤਰ੍ਹਾਂ, ਜਿੰਨਾ ਤੱਕ ਇਹ ਮਿਕਸ ਹੋ ਜਾਵੇ ਵਿੱਚ ਇਹਦੇ। ਤੇ ਬਹੁਤ ਵਧੀਆ ਰਸਗੁੱਲੇ ਬਣ ਕੇ ਤਿਆਰ ਹੋਣਗੇ। ਅੱਗੇ ਤੁਹਾਨੂੰ ਬਹੁਤ ਦਿਖਾਵਾਂਗੇ ਪੂਰਾ। ਇਹਦੇ ਵਾਸਤੇ ਆਪਾਂ ਨੂੰ 1.5 ਕੁ ਚਮਚਾ ਘਿਓ ਦਾ ਚਾਹੀਦਾ ਤੇ ਬਾਕੀ 1.5 ਕੱਪ ਦੁੱਧ। ਸੂਜੀ ਤੁਸੀਂ ਆਪਣੇ ਕੋਸਟ ਦੇ ਹਿਸਾਬ ਨਾਲ ਜਿੰਨੀ ਆਪਾਂ ਨੇ ਤਿਆਰ ਕਰਨਾ ਹੈਗਾ, ਉਨਾ ਆਪਾਂ ਨੇ ਇਹ ਬਣਾ ਲੈਣਾ।
ਦੇਖੋ ਇਹਨੂੰ ਚੰਗੀ ਤਰ੍ਹਾਂ ਇਸ ਤਰ੍ਹਾਂ ਮਤਲਬ ਮਿਕਸ ਹੋ ਜਾਣਾ ਵਿੱਚ, ਇਹਨੇ ਪੂਰਾ ਟਾਈਟ ਹੋ ਜਾਊਗਾ ਆਟਾ ਇਹ। ਘਿਓ ਥੋੜ੍ਹਾ ਜਿਹਾ ਆਇਆ, ਕਿਉਂ ਘਿਓ ਇਹਦੇ ਵਿੱਚ ਮਿਕਸ ਹੋਣ ਦੇ ਨਾਲ ਇਹਦੀ ਜਿਹੜੇ ਫਲਾਵਟ ਹੈ ਉਹ ਫੁੱਲ ਜਾਣਗੇ ਨਾ ਰਸਗੁੱਲੇ। ਦੇਖੋ ਜੀ, ਪੂਰਾ ਮਤਲਬ ਇਹ ਮਿਕਸ ਹੋ ਗਿਆ ਵਿੱਚ, ਆਟਾ ਪੂਰਾ ਮੁਲਾਇਮ ਬਣ ਗਿਆ। ਅਤੇ ਉਸ ਤੋਂ ਬਾਅਦ ਇਹ ਥੋੜ੍ਹਾ ਜਿਹਾ ਆਪਾਂ ਇਹਨੂੰ ਹੱਥ ਨਾਲ ਵੀ ਠੰਡਾ ਹੋਣ 'ਤੇ ਥੋੜ੍ਹਾ ਜਿਹਾ ਮਿਕਸ ਕਰ ਲਾਂਗੇ ਅਤੇ ਤੁਹਾਨੂੰ ਦਿਖਾਵਾਂਗੇ ਪੂਰਾ ਬਲੌਗ। ਜੁੜੇ ਰਹੋ ਬਲੌਗ ਦੇ ਨਾਲ। ਅੱਜ ਤੁਹਾਨੂੰ ਦਿਖਾਵਾਂਗੇ ਰਸਗੁੱਲਿਆਂ ਦੀ ਰੈਸਪੀ, ਪੂਰਾ ਬਲੌਗ ਜ਼ਰੂਰ ਦੇਖਿਓ। ਹਾਂਜੀ, ਉਦੋਂ ਬਾਅਦ ਦੇਖੋ ਆਪਾਂ ਨੇ ਚਾਸ਼ਨੀ ਵਾਸਤੇ ਪਾਣੀ ਪਾਤਾ 1.5 ਕੁ ਕੱਪ, ਅਤੇ ਉਦੋਂ ਬਾਅਦ ਇੱਕ ਕੌਲੀ ਪਾਵਾਂਗੇ ਖੰਡ ਦੀ। ਕਿੰਨੇ ਇੱਕ ਕੌਲੀ ਪਾਵਾਂਗੇ
ਇੱਕ ਕੌਲੀ ਪਾਵਾਂਗੇ, ਹਾਂ ਥੋੜ੍ਹੀ ਵੱਧ ਪਾਵਾਂਗੇ।
ਹੈਂ? ਦੇਖੋ ਜੀ, ਹੁਣ ਇਹਦਾ ਆਪਾਂ ਬਣਾ ਰਹੇ ਆਂਗੇ, ਜਿਵੇਂ ਕਿ ਸ਼ੇਪ ਬਣ ਰਹੀ ਹੈ ਉਹਦੀ, ਹੈ ਨਾ, ਜਿਵੇਂ ਛੋਟੇ ਛੋਟੇ ਆਪਾਂ ਉਹਨੂੰ ਪੂਰੀ ਚੰਗੀ ਤਰ੍ਹਾਂ ਗੋਲ ਕਰਨਾ ਹੈਗਾ ਵੀ ਉਹਦੇ ਵਿੱਚ ਕੋਈ ਤੇੜ ਨਾ ਰਹੇ, ਤਾਂ ਕਰਕੇ ਜੋ ਆਪਣਾ ਰਸਗੁੱਲਾ ਹੈ ਉਹ ਫਟੇ ਨਾ। ਇਹ ਆਟਾ ਸੀਗਾ ਉਹ ਤਿਆਰ ਹੋ ਗਿਆ। ਅਤੇ ਉੱਧਰ ਆਪਾਂ ਚਾਸ਼ਨੀ ਰੱਖੀ ਹੋਈ ਹੈ ਗੈਸ 'ਤੇ, ਅਤੇ ਕਿਰਨਾ ਬਣਾ ਰਹੀ ਹੈਗੀ। ਆਹ ਦੇਖੋ ਜੀ, ਹੁਣ ਆਪਾਂ ਇਹਨੂੰ ਇਸ ਤਰ੍ਹਾਂ ਬਣਾ ਰਹੇ ਹਾਂ, ਮਤਲਬ ਇਹਨੂੰ ਲੰਬਾ ਕਰ ਲਿਆ ਥੋੜ੍ਹਾ ਜਿਹਾ, ਅਤੇ ਉਸ ਤੋਂ ਬਾਅਦ ਆਪਾਂ ਇਹਨੂੰ ਐਂ ਕਰਕੇ ਨਾ ਇਹਦੇ ਆਪਾਂ ਬਣਾਵਾਂਗੇ ਛੋਟੇ ਛੋਟੇ ਐਵੇਂ ਇਸ ਤਰ੍ਹਾਂ ਪੇੜੇ ਦੋ ਬਣਾ ਕੇ ਰੱਖ ਲਏ, ਜਿਵੇਂ ਇਸ ਤਰ੍ਹਾਂ ਜਿਵੇਂ ਆਪਾਂ ਵਿਆਹਾਂ ਦੇ ਵਿੱਚ ਬਣਾਉਣੇ ਹੁੰਦੇ ਆ, ਹਨਾ। ਅਤੇ ਆਹ ਚਾਸ਼ਨੀ ਆਪਣੀ ਧਰੀ ਹੋਈ ਹੈ,
ਗੋਲ ਰੋਲ ਬਣਾ।
ਅਤੇ ਚਾਸ਼ਨੀ ਆਪਣੀ ਧਰੀ ਹੋਈ ਹੈ, ਉੱਧਰ ਚਾਸ਼ਨੀ ਬਣ ਰਹੀ ਹੈਗੀ। ਅਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਐਂ ਬਸ ਕਰੀ ਜਾਣਾ, ਮਤਲਬ ਇਹਦੇ ਵਿੱਚ ਇਸ ਤਰ੍ਹਾਂ ਬਣ ਜਾਵੇ ਵੀ ਇਹਦੇ ਵਿੱਚ ਤੇੜ ਨਾ ਕੋਈ ਰਹੇ, ਜਿਵੇਂ ਇਸ ਤਰ੍ਹਾਂ।
ਗੋਲ ਜਾ
ਹਾਂ,
ਵੀ ਕੋਈ ਤੇਜ਼ ਨਾ ਆਵੇ।
ਤੇੜ ਨਾ ਰਹੇ ਵਿੱਚ ਇਹਦੇ ਵਿੱਚ ਕੋਈ।
ਇਹ ਵੀ ਉਹ ਕਰੀ ਜਾਂਦੇ ਨੇ।
ਆਹ ਚਾਸ਼ਨੀ ਇੱਧਰ ਬਣ ਆਪਣੀ ਧਰੀ ਹੋਈ ਹੈ, ਆਪਾਂ ਦੇਖੋ ਇਸ ਤਰ੍ਹਾਂ ਇਹ ਬਣਾਵਾਂਗੇ ਜੀ ਆਪਾਂ ਰਸਗੁੱਲੇ।
ਇਹ ਰਸਗੁੱਲੇ ਤਾਂ ਹੁਣ ਆਪਾਂ ਨੇ ਭਜਾਤੇ ਨਾ, ਵੀ ਆਏ ਉਹਨਾਂ ਭਜਾਵਾਂਗੇ।
ਆਹ ਦੇਖੋ ਚੰਗੀ ਤਰ੍ਹਾਂ ਆਪਾਂ ਇਹਦੇ ਸਾਰੇ ਗੋਲ ਗੋਲ ਇਹ ਬਣ ਗਏ। ਇਹਦੇ ਵਿੱਚ ਵੀ ਆਪਾਂ ਉਹ ਪਾਉਣਾ ਸੀ ਕਰਨਾ ਥੋੜ੍ਹਾ ਜਿਹਾ ਇਲਾਇਚੀ ਪਾਊਡਰ, ਪਾਣੀ 'ਚ ਪਾ ਲਾਂਗੇ ਥੋੜ੍ਹਾ ਜਿਹਾ, ਉਹਦੇ ਨਾਲ ਥੋੜ੍ਹਾ ਜਿਹਾ ਟੇਸਟ ਬਣ ਜੂਗਾ ਜੋ ਆਪਣਾ ਚਾਸ਼ਨੀ ਹੈ।
ਪਾ ਦਾਂਗੇ।
ਆਹ ਦੇਖੋ, ਆਪਾਂ ਇਹਨੂੰ ਬਣਾ ਰਹੇ ਆਂਗੇ ਆਪਾਂ ਘਰ ਵਿੱਚ, ਕਿਉਂਕਿ ਇਹ ਘਰ ਦੀ ਚੀਜ਼ ਹੈ ਤੇ ਇਹਦੇ ਮਤਲਬ ਉਨੀ ਕੁ ਪੈਸਿਆਂ 'ਚ ਆਪਾਂ ਬਹੁਤ ਬਣ ਜਾਂਦੀ ਹੈ, ਕੁਆਂਟਿਟੀ ਬਣ ਜਾਂਦੀ ਹੈ, ਹੈ ਨਾ, ਤੇ ਚੀਜ਼ ਵੀ ਵਧੀਆ ਬਣ ਜਾਂਦੀ ਹੈ, ਕੁਆਂਟਿਟੀ 'ਚ ਵੀ ਬਣ ਜਾਂਦਾ ਜੀ ਤੇ ਓਰੀਜਨਲ ਚੀਜ਼ ਵੀ, ਹੈ ਨਾ, ਔਰਗੈਨਿਕ ਆਪਣੀ ਦੇਸੀ ਘਰ ਦੀ ਚੀਜ਼ ਬਣ ਜਾਂਦੀ ਹੈ। ਤੇ ਆਪਾਂ ਉਸ ਤੋਂ ਬਾਅਦ ਤੁਹਾਨੂੰ ਦਿਖਾਵਾਂਗੇ। ਇਹਨੂੰ ਰੋਕ ਲਾ।
ਲਓ ਜੀ, ਹੁਣ ਆਪਾਂ ਇਸੇ ਸਿੱਟਦੇ ਹਾਂ।
ਆਹ ਦੇਖੋ, ਹੁਣ ਆਪਾਂ ਇਹਦੇ ਵਿੱਚ ਜਿਹੜੇ ਇਹ ਬਣਾਏ ਸੀ ਆਪਾਂ ਨੇ, ਹੁਣ ਇਹਦੇ ਵਿੱਚ ਦੇਖਦੇ ਆਪਾਂ ਨੇ ਚਾਸ਼ਨੀ ਜੋ ਆਪਣੀ ਉਬਲਣੀ ਧਰੀ ਹੋਈ ਹੈ। ਤੇ ਇਹਨੂੰ ਚੰਗੀ ਤਰ੍ਹਾਂ ਵਿੱਚ ਪੱਕਣ ਦੇਵਾਂਗੇ ਆਪਾਂ, ਜਿੰਨਾ ਚਿਰ ਇਹ ਪੱਕਣਗੇ। ਇਸ ਤਰ੍ਹਾਂ ਇਹ ਮਤਲਬ ਇਹਨੂੰ ਆਪਾਂ ਰਿੱਝਣ ਦੇਵਾਂਗੇ ਵਿੱਚ ਇਹਦੇ। ਤੇ ਆਪਣਾ ਆਟਾ ਬਚਿਆ ਪਿਆ ਥੋੜ੍ਹਾ ਜਿਹਾ, ਆਪਾਂ ਆਹ ਪੂਰ ਤਿਆਰ ਕਰਕੇ ਉਸ ਤੋਂ ਬਾਅਦ ਇਹਨੂੰ ਬਣਾਵਾਂਗੇ। ਇਹ ਤੁਸੀਂ ਆਪਦੇ ਬੱਚਿਆਂ ਨੂੰ ਜ਼ਰੂਰ ਬਣਾ ਕੇ ਖਵਾਓ ਘਰੇ, ਬਹੁਤ ਵਧੀਆ ਚੀਜ਼ ਬਣਦੀ ਹੈ ਜੀ। ਲੈ ਘਰ ਦੀ ਚੀਜ਼ ਹੋ ਗਈ ਲੈ ਵਧੀਆ ਹੋ ਗਈ। ਥੋੜ੍ਹੇ ਜਿਹੇ ਸਮਾਨ ਦੀ ਬਹੁਤ ਜ਼ਿਆਦਾ ਬਣ ਜਾਂਦੀ ਆ ਇਹ। ਤੇ ਥੋੜ੍ਹਾ ਥੋੜ੍ਹਾ ਆਪਾਂ ਇਹਨੂੰ ਹਿਲਾ ਸਕਦੇ ਹਾਂ, ਹੈ ਨਾ। ਆਹ ਦੇਖੋ ਜੀ, ਹੁਣ ਇਹ ਮਤਲਬ ਆਪਦਾ ਜੋ ਫਲਾਵਟ ਸੀਗਾ ਉਹ ਕਰਨ ਲੱਗ ਗਏ ਰਸਗੁੱਲੇ। ਦੇਖੋ ਬਣਨ ਲੱਗ ਗਏ। ਤੇ ਆਪਾਂ ਨੇ ਇਹਨੂੰ 10 15 10 ਮਿੰਟ ਪਕਾਉਣਾ, ਪੱਕਦੇ ਰਹਿਣਾ, ਹੈ ਨਾ, ਮਿੱਠੀ ਮਿੱਠੀ ਅੱਗ 'ਤੇ। ਤੇ ਬਹੁਤ ਵਧੀਆ ਰਸਗੁੱਲੇ ਬਣ ਕੇ ਆਪਣੇ ਤਿਆਰ ਹੋਣਗੇ। ਤੁਹਾਨੂੰ ਦਿਖਾਵਾਂਗੇ ਐਂਡ ਦੇ ਵਿੱਚ, ਜਮਾਂ ਸਿਰਾ ਗੱਲਬਾਤ ਹੋਊਗੀ। ਆਪਦੇ ਬੱਚਿਆਂ ਨੂੰ ਜ਼ਰੂਰ ਬਣਾ ਕੇ ਖਵਾਓ। ਦੇਖੋ, ਤੇ ਇਹ ਆਪਾਂ ਬਣਾ ਰਹੇ ਹਾਂਗੇ ਦੂਸਰਾ ਪੂਰ, ਤੇ ਉਹ ਆਪਣੇ ਧਰੇ ਹੋਏ ਨੇ ਬਣਨ ਵਾਸਤੇ, ਤੇ ਬਹੁਤ ਵਧੀਆ ਬਣ ਰਹੇ ਨੇ ਉਹ।
ਤੁਹਾਨੂੰ ਦਿਖਾਵਾਂਗੇ ਜੀ ਐਂਡ 'ਚ ਜਦੋਂ ਬਣ ਗਏ। ਤੇ ਅੱਧੀ ਕੁ ਕਿਲੋ ਸੂਜੀ ਦੇ ਤਾਂ ਆਪਾਂ ਸਾਰਾ ਪਰਿਵਾਰ ਖਾ ਸਕਦਾ ਇਹ। ਜ਼ਿਆਦਾ ਇਹ ਕੈਮੀਕਲਾਂ ਤੋਂ ਜੋ ਬੇਕਵੇਹੇ ਹੈ ਨਾ ਆਪਣੇ ਬਣਾਉਂਦੇ ਨੇ ਅੱਜ ਕੱਲ੍ਹ ਤਿਉਹਾਰਾਂ ਦੇ ਮੌਕੇ 'ਤੇ, ਅੱਗੇ ਤਿਉਹਾਰ ਆ ਰਹੇ ਨੇ ਹੈ ਨਾ, ਤਿਉਹਾਰਾਂ ਵੇਲੇ ਇਹ ਬਹੁਤ ਜ਼ਿਆਦਾ ਮਿਲਾਵਟ ਹੁੰਦੀ ਇਹਦੇ ਵਿੱਚ। ਇਹ ਆਪਦੇ ਘਰ ਦੇ ਨੇ ਓਰੀਜਨਲ ਹੈ ਨਾ, ਅਤੇ ਆਪਦੇ ਇਹ ਚੀਜ਼ਾਂ ਘਰੇ ਬਣਾ ਕੇ ਖਾਣੀ ਚਾਹੀਦੀਆਂ ਆਪਾਂ ਨੂੰ। ਆਹ ਦੇਖੋ, ਇਹ ਇਸ ਤਰ੍ਹਾਂ ਗੋਲ ਗੋਲ ਪੂਰੇ ਬਣ ਗਏ, ਮਤਲਬ ਤੇੜ ਨਾ ਹੋਵੇ ਇਹਦੇ ਵਿੱਚ।
ਹਾਂ।
ਆਹ ਦੇਖੋ ਜੀ, ਇਹ ਆਪਣਾ ਦੂਸਰਾ ਪੂਰ ਵੀ ਬਣ ਗਿਆ। ਆਪਾਂ ਉਸ ਨੂੰ ਜੋ ਆਪਣੇ ਪਏ ਨੇ ਨਾ ਚਾਸ਼ਨੀ ਵਿੱਚ ਚੰਗੀ ਤਰ੍ਹਾਂ ਡੁਬੋ ਕੇ ਰੱਖਾਂਗੇ। ਮਿੱਠਾ ਕੱਢ ਕੇ ਉਹਨੂੰ ਅਲੱਗ ਭਾਂਡੇ 'ਚ ਪਾ ਕੇ ਆਪਾਂ ਰੱਖ ਦਾਂਗੇ। ਇਹਦਾ ਪੂਰ ਆਪਾਂ ਦੂਸਰਾ ਹੀ ਵਿੱਚ ਪਾ ਲਾਂਗੇ ਤੇ ਉਹਨੂੰ ਆਪਾਂ ਮਿੱਠੇ ਦੇ ਵਿੱਚ ਪੂਰੀ ਤਰ੍ਹਾਂ ਡੁਬੋ ਕੇ ਰੱਖ ਕੇ, ਤਾਂ ਜੋ ਪੂਰੀ ਮਿੱਠਾ ਖਿੱਚ ਲੈਣ ਉਹ। ਤੇ ਉਸ ਤੋਂ ਬਾਅਦ ਬਹੁਤ ਘੈਂਟ ਰਸਗੁੱਲੇ ਬਣ ਕੇ ਤਿਆਰ ਹੋ ਗਏ ਜੀ, ਤੁਹਾਨੂੰ ਆਪਾਂ ਦਿਖਾਵਾਂਗੇ। ਹਾਂਜੀ ਦੋਸਤੋ, ਫਾਈਨਲੀ ਦੇਖ ਲਓ ਆਪਣੇ ਰਸਗੁੱਲੇ ਬਣ ਕੇ ਤਿਆਰ। ਕਿਰਨਾਂ ਨੇ ਪਲੇਟ ਦੇ ਵਿੱਚ ਸਜਾਵਟ ਕਰਤੀ। ਆਹ ਮੂੰਹ ਦੇ ਵਿੱਚ ਐਂ ਲੱਗਦਾ ਵੀ ਖਾ ਲਈਏ। ਤੇ ਕਿਰਨਾਂ, ਕਿਵੇਂ ਪ੍ਰੋਸੈਸ ਰਿਹਾ ਤੇਰਾ?
ਵਧੀਆ ਰਿਹਾ।
ਹੈ?
ਵਧੀਆ ਰਿਹਾ।
ਬਹੁਤ ਘੈਂਟ।
ਹਾਂ।
ਕਿੰਨਾ ਕੁ ਟਾਈਮ ਲੱਗ ਗਿਆ ਇਹਨਾਂ ਨੂੰ ਬਣਾਉਣ 'ਚ? ਕਿੰਨਾ ਕੁ ਟਾਈਮ ਲੱਗ ਗਿਆ ਕਿੰਨਾ ਬਣਾਉਣ 'ਚ ਇਹਨਾਂ ਨੂੰ?
ਇਹਨਾਂ ਨੂੰ ਲੱਗ ਗਿਆ ਜੀ ਅੱਧਾ ਕੁ ਘੰਟਾ।
ਅੱਛਾ।
ਹਾਂਜੀ।
ਅਸੀਂ ਅੱਜ ਬਣਾਏ ਸੀ ਜੀ, ਤੁਹਾਨੂੰ ਪਤਾ ਹੀ ਹੈ ਤੇ ਪੂਰੇ ਵਲੋਗ ਦੇ ਵਿੱਚ ਤੁਸੀਂ ਦੇਖਿਆ ਆਪਾਂ ਰਸਗੁੱਲਿਆਂ ਦੀ ਰੈਸਪੀ। ਚਲੋ ਮਿਹਨਤ ਥੋੜ੍ਹੀ ਜਿਹੀ ਹੋਈ ਤੇ ਪਹਿਲੀ ਵਾਰੀ ਬਣਾਏ ਸੀ ਆਪਾਂ। ਮਾੜਾ ਮੋਟਾ ਕੋਈ ਦਿੱਕਤ ਵੀ ਹੋਊਗੀ ਤਾਂ ਤੁਸੀਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਐਨ ਸਾਨੂੰ ਤਾਂ ਦੇਖੋ ਬਹੁਤ ਘੈਂਟ ਲੱਗ ਰਹੇ ਨੇ ਤੇ ਖਾ ਕੇ ਵੀ ਟੇਸਟ ਕੀਤੀ ਅਸੀਂ ਨੇ, ਬਹੁਤ ਵਧੀਆ। ਤੇ ਆਪਣੇ ਬੱਚਿਆਂ ਨੂੰ ਇਹ ਚੀਜ਼ਾਂ ਬਣਾ ਕੇ ਜ਼ਰੂਰ ਖਵਾਇਓ। ਤੇ ਹੁਣ ਆਪਾਂ ਰਿਐਕਸ਼ਨ ਦੇਖ ਰਹੇ ਹਾਂ ਬਾਪੂ ਦੇ, ਉਹਨਾਂ ਨੂੰ ਟੈਸਟ ਕਰਵਾਉਣੇ ਆ। ਤੇ ਕਹਿੰਦਾ ਤੁਸੀਂ ਕੀਤਾ ਟੇਸਟ?
ਹਾਂਜੀ, ਅਸੀਂ ਨੇ ਕਰ ਲਿਆ, ਬਾਪੂ ਤੋਂ ਕਰਾਵਾਂਗੇ।
ਹਾਂ, ਤੇ ਹੁਣ ਬਾਪੂ ਨੂੰ ਆਪਾਂ ਟੇਸਟ ਕਰਵਾਉਣੇ ਆ। ਬਾਪੂ ਜੀ, ਖਾ ਕੇ ਦੇਖੋ ਕਿਵੇਂ ਬਣਿਆ। ਬਾਪੂ ਜੀ, ਕਰੋ ਚੈੱਕ ਕਿੱਦਾਂ ਬਣੇ। ਬਾਪੂ ਨੂੰ ਚੈੱਕ ਕਰਾ ਰਹੇ ਜੀ, ਖਾ ਕੇ ਦੇਖੋ ਕਿਵੇਂ ਬਣੀ ਚੀਜ਼।
ਬਹੁਤ ਟੇਸਟੀ ਬਣੀ ਹੈ ਜੀ।
ਹੈ?
ਬਹੁਤ ਟੇਸਟੀ।
ਮੁੱਲ ਵਾਲਿਆਂ ਨਾਲੋਂ ਘੈਂਟ ਨੇ?
ਹਾਂ, ਘੈਂਟ ਨੇ।
ਚਲੋ ਉਹ ਥੋੜਾ ਜਿਹਾ ਮਾੜਾ ਵੀ ਦੇਖਣ 'ਚ ਵੀ ਸੋਹਣੇ ਹੁੰਦੇ ਨੇ, ਚਲੋ ਮਸਾਲੇ ਮਸੂਲੇ ਪਾ ਕੇ ਟੇਸਟ ਥੋੜਾ ਘਣਾ ਉਹਨਾਂ ਦਾ ਚਾਹੇ ਆਪਾਂ ਨੂੰ ਵਧੀਆ ਲੱਗਦਾ ਹੋਵੇ, ਪਰ ਇਹ ਚੀਜ਼ ਘਰ ਦੀ ਕਰਕੇ।
ਇਹ ਤਾਂ ਘਰ ਦੀ ਚੀਜ਼ ਬਹੁਤ ਤਕੜੀ ਬਣੀ ਹੈ।
ਹੈ?
ਘਰ ਦੀ ਚੀਜ਼ ਬੜੀ ਤਕੜੀ, ਬੜੀ ਸਵਾਦ ਹੈ।
ਅੱਛਾ। ਪਤਾ ਕੀ ਹੈ, ਹਾਂ, ਮਤਲਬ ਉਹਦੇ ਵਿੱਚ ਤਾਂ ਐਵੇਂ ਆ ਯਾਰ, ਕਈ ਵਾਰੀ ਕੋਈ ਆਪਾਂ ਚੀਜ਼ ਹੋਰ ਮਿਕਸ ਕੀ ਪਤਾ ਕੀ ਅਗਲਾ ਪਾਉਂਦਾ, ਕੀ ਨਾ ਪਾਉਂਦਾ, ਹਨਾ।
ਇਹਦਾ ਬਣਾਇਆ ਕਰੋ। ਕੀ ਹਾਂ, ਕੈਮੀਕਲ ਹੁੰਦੇ ਨੇ ਉਹ 'ਚੋਂ, ਕੈਮੀਕਲ ਵਾਲੇ ਹੁੰਦੇ ਨੇ ਉਹ 'ਚ।
ਹਾਂ, ਤੇ ਦੇਖੋ ਵਿੱਚ ਤਾਂ ਚਲੋ ਕੋਈ ਵੀ ਹਨਾ, ਹਲਵਾਈ ਨੇ ਵਧੀਆ ਚੀਜ਼ ਬਣਾਉਂਦੇ ਨੇ, ਕਈ ਵਾਰੀ ਵਿੱਚ ਮਤਲਬ ਕੋਈ ਮਿਲਾਵਟ ਕਰ ਦਿੰਦਾ।
ਹੂੰ। ਹੂੰ।
ਅੱਜ ਕੱਲ੍ਹ ਯਾਰ ਪੈਸੇ ਦਾ ਦੌਰ ਆ, ਹਨਾ।
ਹਾਂ।
ਉਹਦੇ ਕਰਕੇ ਭਾਈ ਹੁਣ ਤਿਉਹਾਰਾਂ ਦੇ ਦਿਨ ਨੇ ਮੂਹਰੇ ਦੇਖੋ, ਹਨਾ, ਤੇ ਤਿਉਹਾਰ ਆਉਣਗੇ ਤਾਂ ਮਿਲਾਵਟ ਵਾਲੀ ਚੀਜ਼ਾਂ ਬਹੁਤ ਹੋਣਗੀਆਂ।
ਹੂੰ। ਹੂੰ।
ਆਪਦੇ ਬੱਚਿਆਂ ਨੂੰ ਤੂੰ ਆਪਾਂ ਹਰੇਕ ਆਪਣੇ ਘਰ 'ਚ ਚੀਜ਼ ਬਣ ਸਕਦੀ ਹੈ, ਦੁੱਧ ਹੈਗਾ ਘਰੇ, ਆਟਾ ਊਟਾ ਸਭ ਕੁਛ ਹੈਗਾ ਹੈ, ਤੇ ਸਸਤੀ ਵੀ ਲਾ ਲਓ।
ਹੂੰ। ਹਾਂ, ਹੈਗਾ ਹਾਂ।
ਇਹ ਆਪਣਾ 50 ਰੁਪਈਆਂ ਦਾ ਸਮਾਨ 60 ਰੁਪਈਆਂ ਦਾ ਲੱਗਿਆ ਸਾਰਾ, ਥੋੜ੍ਹਾ ਦੁੱਧ ਲੱਗਿਆ, ਖੰਡ ਤੇ ਬਾਕੀ ਸੂਜੀ ਵਗੈਰਾ, ਹਨਾ।
ਹੂੰ। ਹੂੰ। ਹੂੰ।
ਦੇਖਣ ਨੂੰ ਕਿੰਨੀ ਟੇਸਟ ਤੇ ਵਧੀਆ ਬਣਿਆ।
ਹੂੰ।
ਤੇ ਹੁਣ ਆਪਾਂ ਕਰਨਾ ਕਿਵੇਂ ਰਿਹਾ ਪ੍ਰੋਸੈਸ ਤੇਰਾ ਹੈ?
ਬਹੁਤ ਵਧੀਆ ਰਿਹਾ ਜੀ। ਬਹੁਤ ਵਧੀਆ ਰਿਹਾ।
ਹਾਂ, ਅੱਗੇ ਤੋਂ ਆਪਾਂ ਥੋੜ੍ਹਾ ਜਿਹਾ ਹੋਰ ਮਤਲਬ ਇਹਦੇ ਸੁਧਾਰ ਕਰਾਂਗੇ ਜੀ, ਤੇ ਥੋੜ੍ਹਾ ਜਿਹਾ ਜੋ ਫਰਕ ਰਹਿ ਗਿਆ।
ਹਾਂ, ਉਹ ਤਾਂ ਵਧੀਆ ਬਣ ਗਈਆਂ, ਅੱਗੇ ਤੋਂ ਵੀ ਹੋਰ ਵੀ ਕਰਾਂਗੇ।
ਹਾਂ ਦੇਖੋ, ਹਾਂ, ਤੇ ਅੱਗੇ ਤੋਂ ਆਪਾਂ ਹੋਰ ਵੀ ਸੁਧਾਰ ਕਰਾਂਗੇ ਇਹਦੇ ਵਿੱਚ। ਤੇ ਆਪਾਂ ਮਾਤਾ ਨੂੰ ਪੁੱਛਾਂਗੇ, ਮਾਤਾ ਦੀ ਹੈਲਪ ਰਹੀ ਇਹਦੇ ਵਿੱਚ। ਮਾਤਾ ਕਿਵੇਂ ਰਿਹਾ? ਥੋੜ੍ਹਾ ਜਿਹਾ ਦਿੱਕਤ ਆਈ ਹੈ ਨਾ?
ਬਹੁਤ ਵਧੀਆ ਰਿਹਾ ਬਾਈ।
ਹਾਂ, ਚਲ ਥੋੜ੍ਹਾ। ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ। ਆਪਣਾ ਬਲੌਗ ਪੂਰਾ ਜ਼ਰੂਰ ਦੇਖਿਓ ਤੇ ਰੈਸਪੀ ਬਣਾ ਕੇ ਆਪਣੇ ਬੱਚਿਆਂ ਨੂੰ ਵੀ ਖਵਾਇਓ ਤੇ video ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ ਜੀ। ਸਾਰੇ ਦੋਸਤਾਂ ਮਿੱਤਰਾਂ ਦਾ ਬਹੁਤ ਬਹੁਤ ਧੰਨਵਾਦ। Thank you.